ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ swaraj 855 ਤੇ 13 ਹਲ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਅੱਜ ਦੀ ਪਰਫਾਰਮੈਂਸ ਦਿਖਾਉਣੇ ਆ ਤੁਹਾਨੂੰ। 13 ਹਲ ਹੈ ਜੀ, ਕਬੂਲ ਸ਼ਾਹ ਦੇ ਬਣੇ ਹੋਏ MSS ਫੌਜੀ ਦੇ। ਚੌਥਾ ਲੋ ਗੇਅਰ ਹੈ, ਵਧੀਆ ਆਰਾਮ ਨਾਲ ਖਿੱਚੀ ਫਿਰਦਾ ਟਰੈਕਟਰ, ਕੋਈ ਲੋਡ ਨਹੀਂ ਲੈ ਰਿਹਾ। ਵਧੀਆ ਫੁੱਲ ਡੂੰਘੇ ਲੱਗ ਰਹੇ ਨੇ। ਨਰਮੇ ਵਾਲਾ ਵਾਹਨ ਸੀ, ਬਹੁਤ ਵਧੀਆ ਟਰੈਕਟਰ, ਬੜੇ ਆਰਾਮਦਾਰ ਨਾਲ ਖਿੱਚ ਰਿਹਾ। ਆ ਤੁਹਾਨੂੰ ਨੇੜਿਓਂ ਵੀ ਦਿਖਾਉਣੇ ਆ। 1600 ਚੱਕਰ ਤੇ ਟਰੈਕਟਰ ਚੱਲ ਰਿਹਾ ਇਹ। ਚੌਥਾ ਲੋ ਗੇਅਰ ਹੈ। ਤੁਹਾਨੂੰ ਉੱਪਰੋਂ ਵੀ ਦਿਖਾਉਣੇ ਆ। ਟਾਪ ਲੋ ਗੇਅਰ ਹੈ ਜੀ, ਚੌਥਾ ਲੋ, ਉਹੀ ਸੇਮ 13 ਹਲ, ਬੜੇ ਆਰਾਮ ਨਾਲ ਖਿੱਚੀ ਫਿਰਦਾ। ਰੋਕੀ ਓਏ, ਬਹੁਤ ਵਧੀਆ ਪਰਫਾਰਮੈਂਸ ਹੈ ਟਰੈਕਟਰ ਦੀ। 1600 ਚੱਕਰ ਤੇ ਹੈ ਟਰੈਕਟਰ। ਪਹਿਲਾਂ ਹਾਈ ਗੇਅਰ ਵੀ ਹੁਣ ਲਾ ਕੇ ਦਿਖਾਇਆ ਤੁਹਾਨੂੰ, ਪਹਿਲੇ ਹਾਈ 'ਚ ਵੀ ਵਧੀਆ ਖਿੱਚੀ ਫਿਰਦਾ। ਸੋ ਵਾਇਆ ਵਾਹਣ ਆ ਤਾਂ ਕਰਕੇ ਪਹਿਲੇ ਹਾਈ 'ਚ ਵਧੀਆ ਖਿੱਚ ਲੈਂਦਾ, ਅੱਪੜ 'ਚ ਨਹੀਂ ਖਿੱਚ ਸਕਦਾ।
13 ਹਲ, ਪਹਿਲਾ ਹਾਈ ਗੇਅਰ 1600 ਚੱਕਰ ਤੇ ਹੈ ਟਰੈਕਟਰ। ਤੁਰਨ ਲੱਗਿਆ 100 200 ਚੱਕਰ ਡ੍ਰੌਪ ਕਰਦਾ, ਫੇਰ 1600 RPM ਤੇ ਫੇਰ ਆ ਜਾਂਦਾ ਟਰੈਕਟਰ। ਸੋ ਬੜੇ ਆਰਾਮ ਨਾਲ ਖਿੱਚੀ ਫਿਰਦਾ। ਹਾਈ ਲੋ ਵਾਲਾ ਟਰੈਕਟਰ ਹੈ ਇਹ, 2 ਸਪੀਡ, ਚੌਥਾ ਲੋ ਗੇਅਰ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ। ਸੋ ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।